ਵੀਡੀਓ ਇਹ ਪਿੰਡ ਢੱਡਰੀਆਂ ਦੀ, ਜਿੱਥੇ ਕਿ ਨਹਿਰ ਦੇ ਵਿੱਚ ਗੱਡੀ ਡਿੱਗ ਪਈ ਤੇ ਉੱਥੇ ਹੀ ਨਾਲ ਇੱਕ ਕੁੜੀ ਤੇ ਮੁੰਡਾ ਵੀ ਹੈ ਜਿਹੜੇ ਉਹ ਨਹਿਰ ਦੇ ਵਿੱਚ ਡਿੱਗ ਗਏ। ਬੜੀ ਹੀ ਮੁਸ਼ਕਿਲ ਦੇ ਨਾਲ ਉਹਨਾਂ ਨੂੰ ਨਹਿਰ ਚੋਂ ਬਾਹਰ ਕੱਢਿਆ ਗਿਆ ਤੇ ਉਹਨਾਂ ਦੀ ਜਾਨ ਬਚਾਈ ਗਈ। ਵੇਖੋ ਕਿਵੇਂ ਉਹਨਾਂ ਨੂੰ ਇੱਕ ਵੀਰ ਦੁਆਰਾ ਨਹਿਰ ਚੋਂ ਬਾਹਰ ਕੱਢਿਆ ਗਿਆ ਤੇ ਉਹਨਾਂ ਦੀ ਜਾਨ ਨੂੰ ਬਚਾਇਆ ਗਿਆ।
ਹਾਂ ਹਾਂ ਆ ਵੀਰ ਨਹਿਰ 'ਚ ਛਾਲ ਮਾਰ ਕੇ ਇਹਨਾਂ ਨੂੰ ਬਚਾਉਣ ਚੱਲਿਆ।
ਗੱਡੀ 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 ਕਹਿੰਦੇ।
ਗੱਲ ਤਾਂ ਸੁਣ ਲੈ ਮੇਰੀ, ਮੈਂ ਤੁਹਾਨੂੰ ਆਪੇ ਕੱਢੂ, ਮੇਰੇ ਗੱਲ ਨੂੰ ਨਾ ਚੁੰਬੜਿਓ, ਠੀਕ ਆ?
ਗੱਡੀ ਕਹਿੰਦੇ ਨੇ ਇਹ।
ਸਾਰਾ ਤੂੰ ਉੱਥੇ ਮੂਹਰੇ ਉਹ ਕਰ ਲਈ।
ਬੋਲ ਕੇ ਗੱਲ ਕਰਦੇ।
ਆ ਵੀਰ ਕਹਿੰਦਾ ਗੱਡੀ ਗਈ ਆ ਵਿੱਚ ਕਹਿੰਦੇ।
ਪਹਿਲਾਂ ਗੱਡੀ ਦੇਖੀ ਪਹਿਲਾਂ, ਇਹਨੂੰ ਕੱਲੇ ਕੱਲੇ ਨੂੰ ਮੂਹਰੇ ਲਾ ਕੇ ਲੈ, ਕੱਲਾ ਇੱਕ ਦਾ ਨਹੀਂ ਪਹਿਲਾਂ।
ਗੱਡੀ ਹੈਗੀ ਆ, ਹਾਂ ਓਏ।
ਹਾਂ,
ਆ ਕੁੜੀ ਨੂੰ ਲਾਇਆ ਪਹਿਲਾਂ ਬਈ।
ਪਹਿਲਾਂ ਇਹਨੂੰ ਲਿਆ ਕਰ ਦੇ।
ਲੈ ਕੇ ਜਾਣਾ, ਲੈ ਕੇ।
ਵਿੱਚ ਜਵਾਕ ਜਵੂਕ ਤਾਂ ਨਹੀਂ ਹੈਗਾ ਕੋਈ?
ਹੋਰ ਤਾਂ ਨੀ ਵਿੱਚ ਕੋਈ? ਸੱਟ ਵੱਜੀ ਹਨਾ।
ਓਏ ਕਰਦੇ ਨੇ, ਮੈਂ ਤਾਂ ਆਹ ਦਿੱਤਾ ਤੇਰੇ ਕੋਲੇ।
ਐਂ ਕਰ ਬਾਈ, ਆ ਬਾਂਹ ਫੜ ਲੈ।
ਆ ਬਾਂਹ ਫੜਾ ਦੇ। ਕੁੜੇ ਡਰੀ ਨਾ, ਡਰੀ ਨਾ, ਇਹ ਗੱਲ ਨੂੰ ਹੱਥ ਨਾ ਪਾਈ, ਗੱਲ ਨੂੰ ਹੱਥ ਨਾ ਪਾਈ ਤੂੰ ਇਹਦੇ। ਆਏ ਮੈਂ ਤੈਨੂੰ ਆਹ ਫੜਾਉ। ਮੂਹਰੇ ਲਾ ਲਾ, ਮੂਹਰੇ ਹੈ, ਮੂਹਰੇ ਤੱਕ ਲੈ।
ਮੈਨੂੰ ਚੰਬੜ ਜਾ, ਮੈਨੂੰ ਚੰਬੜ ਜਾ, ਚੰਬੜ ਜਾ, ਚੰਬੜ ਜਾ। ਤਾਂ ਮੂੰਹ ਰੱਖ, ਤਾਂ ਮੂੰਹ ਰੱਖ।
ਤਾਂ ਮੂੰਹ ਰੱਖ, ਤਾਂ ਆ ਫੜ, ਆ ਫੜ, ਫੜ, ਫੜ।
ਬਸ ਕੋਈ ਨਾ।
ਫੜ ਆ ਕੁੜੀ, ਮਾਰ ਕੇ ਫੜ ਲੈ।